ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਸਹੰਸਰ ਦਾਨ ਦੇ ਇੰਦਰ ਰੁਆਇਆ, ਪਰਸਰਾਮ ਰੋਵੈ ਘਰ ਆਇਆ। ਅਜੈ ਸੋ ਰੋਵੈ ਭਿਖਿਆ ਖਾਏ, ਐਸੀ ਦਰਗਾਹ ਮਿਲੇ ਸਜਾਏ। ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ। ਰੋਵੈ ਦਹਸਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਆਏ। ਰੋਵੈ ਪਾਂਡਵ ਭਏ ਮਜੂਰ, ਜਿਨ ਕੈ ਸੁਆਮੀ ਰਹਿਤ ਹਦੂਰ। ਰੋਵੈ ਜਨਮੇਜਾ ਖੋਏ ਗਿਆ, ਏਕੀ ਕਾਰਣ ਪਾਪੀ ਭਇਆ। ਰੋਵੈ ਸੇਖ ਮਸਾਇਕ ਪੀਰ, ਅੰਤ ਕਾਲ ਮਤ ਲਾਗੈ ਭੀੜ। ਰੋਵਹਿ ਰਾਜੇ ਕੰਨ ਪੜਾਏ, ਘਰ ਘਰ ਮੰਗਹਿ ਭਿਖਿਆ ਜਾਏ। ਰੋਵਹਿ ਕਿਰਪਨ ਸੰਚਹਿ ਧਨ ਜਾਏ, ਪੰਡਤ ਰੋਵੈ ਗਿਆਨ ਗਵਾਏ। ਬਾਲੀ ਰੋਵੈ ਨਾਹਿ ਪਤਾਰ, Nanak Dukhiya Sabh Sansar. ਮੰਨੈ ਨਾਉ ਸੋਈ ਜਿਣ ਜਾਏ, ਔਰੀ ਕਰਮ ਨ ਲੇਖੈ ਲਾਏ। ਮੰਨੈ ਨਾਉ ਸੋਈ ਜਿਣ ਜਾਏ, ਔਰੀ ਕਰਮ ਨ ਲੇਖੈ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਇਸ ਸ਼ਲੋਕ ਵਿੱਚ ਉਹਨਾਂ ਪੁਰਾਣਿਕ ਸਾਖੀਆਂ ਦੇ ਹਵਾਲੇ ਦਿੱਤੇ ਗਏ ਹਨ ਜੋ ਹਿੰਦੂ ਮਤ ਵਿੱਚ ਆਮ ਪ੍ਰਚਲਿਤ ਹਨ। ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਸਹੰਸਰ ਦਾਨ ਦੇ ਇੰਦਰ ਰੁਆਇਆ, ਪਰਸਰਾਮ ਰੋਵੈ ਘਰ ਆਇਆ। ਸਹੰਸਰ ਕਹਿੰਦੇ ਨੇ ਹਜ਼ਾਰ ਨੂੰ। ਤੇ ਸਾਧ ਸੰਗਤ ਜੀ, ਗੌਤਮ ਰਿਸ਼ੀ ਨੇ ਇੰਦਰ ਦੇਵਤੇ ਦੇ ਸਰੀਰ ਤੇ 1000 ਭਗਾਂ ਦੇ ਹੋ ਜਾਣ ਵਾਲਾ ਸਰਾਪ ਰੂਪ ਡੰਨ ਦੇ ਕੇ ਇੰਦਰ ਦੇਵਤੇ ਨੂੰ ਰੁਆਇਆ ਸੀ। ਭਗ ਕਹਿੰਦੇ ਨੇ ਇਸਤਰੀ ਦੇ ਗੁਪਤ ਅੰਗ ਨੂੰ।
ਕਾਰਨ ਇਹ ਸੀ ਕਿ ਇੱਕ ਸਮੇਂ ਜਦੋਂ ਗੌਤਮ ਰਿਸ਼ੀ ਨਦੀ ਤੇ ਇਸ਼ਨਾਨ ਕਰਨ ਲਈ ਗਿਆ ਤਾਂ ਉਸ ਦੀ ਗੈਰ ਹਾਜ਼ਰੀ 'ਚ ਇੰਦਰ ਦੇਵਤਾ ਗੌਤਮ ਰਿਸ਼ੀ ਦਾ ਰੂਪ ਧਾਰ ਕੇ ਉਸ ਦੇ ਘਰ ਅੰਦਰ ਦਾਖਲ ਹੋ ਗਿਆ ਤੇ ਉਸ ਨੇ ਗੌਤਮ ਰਿਸ਼ੀ ਦੀ ਪਤਨੀ ਅਹਲਿਆ ਨਾਲ ਕੁਕਰਮ ਕੀਤਾ। ਪਰ ਕਿਸੇ ਕਾਰਨ ਜਦੋਂ ਅਚਾਨਕ ਗੌਤਮ ਰਿਸ਼ੀ ਨੂੰ ਵੀ ਉਸੇ ਵੇਲੇ ਤੇ ਆਪਣੇ ਸਮੇਂ ਤੋਂ ਪਹਿਲਾਂ ਬੇਵਕਤ ਘਰ ਵਾਪਸ ਆਉਣਾ ਪੈ ਗਿਆ ਤਾਂ ਉਸ ਨੇ ਇਹ ਸਾਰਾ ਕਾਰਾ ਵਾਪਰਦਾ ਆਪਣੇ ਅੱਖੀਂ ਵੇਖ ਲਿਆ। ਤਾਂ ਗੌਤਮ ਰਿਸ਼ੀ ਨੇ ਗੁੱਸੇ 'ਚ ਆ ਕੇ ਇੰਦਰ ਦੇਵਤੇ ਨੂੰ ਸਰਾਪ ਦੇ ਦਿੱਤਾ ਕਿ ਜਾ, ਜਿਸ ਭਗ ਦੇ ਲਈ ਤੂੰ ਇਹ ਕੁਕਰਮ ਕੀਤਾ ਹੈ, ਛਲ ਕਪਟ ਕੀਤਾ ਹੈ, ਉਹ ਭਗਾਂ ਤੇਰੇ ਸਰੀਰ ਤੇ ਹਜ਼ਾਰਾਂ ਹੀ ਹੋ ਜਾਣ। ਜਿਸ ਦੇ ਨਤੀਜੇ ਵਜੋਂ ਇੰਦਰ ਦੇਵਤੇ ਦੇ ਸਰੀਰ ਚੋਂ 1000 ਭਗਾਂ ਪ੍ਰਗਟ ਹੋ ਗਈਆਂ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਉਸ ਵੇਲੇ ਇੰਦਰ ਦੇਵਤਾ ਵੀ ਆਪਣੇ ਉਸ ਕੀਤੇ ਕੁਕਰਮ ਤੇ ਬਹੁਤ ਰੋਇਆ ਤੇ ਪਛਤਾਇਆ ਸੀ। ਸਾਧ ਸੰਗਤ ਜੀ, ਪੁਰਾਣਾਂ 'ਚ ਇਹ ਵਾਰਤਾ ਕਾਫੀ ਲੰਮੀ ਹੈ, ਮੈਂ ਆਪ ਜੀ ਨੂੰ ਸੰਖੇਪ ਰੂਪ 'ਚ ਦੱਸ ਰਿਹਾ ਹਾਂ। ਜਿਹੜਾ ਇੰਦਰ ਦੇਵਤਾ ਗੌਤਮ ਰਿਸ਼ੀ ਦੀ ਇਸਤਰੀ ਅਹਿਲਿਆ ਨਾਲ ਧੋਖੇ ਨਾਲ ਕੁਕਰਮ ਕਰਦਾ ਰੰਗੇ ਹੱਥੀਂ ਪਕੜਿਆ ਗਿਆ ਸੀ, ਗੁਰੂ ਸਾਹਿਬ ਉਸੇ ਇੰਦਰ ਦੇਵਤੇ ਦਾ ਹਵਾਲਾ ਦੇ ਰਹੇ ਨੇ। ਸਹੰਸਰ ਦਾਨ ਦੇ ਇੰਦਰ ਰੁਆਇਆ। ਇੰਦਰ ਦੇਵਤੇ ਨੇ ਛਲ ਕਪਟ ਕਰਕੇ ਕੁਕਰਮ ਕੀਤਾ, ਉਹਦੇ ਕੀਤੇ ਦੀ ਉਹਨੂੰ ਸਜ਼ਾ ਮਿਲੀ, ਜਿਸ ਤੇ ਉਹ ਦੁਖੀ ਹੋਇਆ। ਦੁਖੀ ਹੋਇਆ ਤੇ ਬਹੁਤ ਰੋਇਆ ਤੇ ਪਛਤਾਇਆ ਸੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਹੰਸਰ ਦਾਨ ਦੇ ਇੰਦਰ ਰੁਆਇਆ, ਪਰਸਰਾਮ ਰੋਵੈ ਘਰ ਆਇਆ। ਜਮਦਗਨ ਰਿਸ਼ੀ ਦਾ ਪੁੱਤਰ ਪਰਸਰਾਮ, ਜਿਹੜਾ ਵਰਣ ਵੰਡ ਅਨੁਸਾਰ ਇੱਕ ਬ੍ਰਾਹਮਣ ਸੀ, ਉਸ ਦੇ ਪਿਤਾ ਜਮਦਗਨ ਰਿਸ਼ੀ ਨੂੰ ਰਾਜੇ ਸੰਸਰਬਾਹੂ ਨੇ ਮਾਰ ਦਿੱਤਾ। ਤਾਂ ਬਦਲੇ ਦੀ ਅੱਗ 'ਚ ਪਰਸਰਾਮ ਨੇ ਸਮੁੱਚੀ ਖੱਤਰੀ ਕੁਲ ਦਾ ਨਾਸ ਕਰਨ ਦੀ ਠਾਣ ਲਈ ਤੇ ਉਸ ਨੇ ਚੁਣ ਚੁਣ ਕੇ ਖੱਤਰੀਆਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। 21 ਵਾਰ ਸਾਰੇ ਖੱਤਰੀ ਮਾਰ ਦਿੱਤੇ, ਉਹਨਾਂ ਦਾ ਰਾਜ ਭਾਗ ਖੋਹ ਲਿਆ। ਪਰ ਜਦੋਂ ਇਸੇ ਪਰਸਰਾਮ ਨੇ ਸੀਤਾ ਜੀ ਦੇ ਸਵੰਬਰ ਦੌਰਾਨ ਸ੍ਰੀ ਰਾਮਚੰਦਰ ਜੀ ਤੇ ਆਪਣਾ ਕੁਹਾੜਾ ਚੁੱਕਿਆ ਤਾਂ ਸ੍ਰੀ ਰਾਮਚੰਦਰ ਜੀ ਨੇ ਇਸ ਦਾ ਸਾਰਾ ਬਲ ਖਿੱਚ ਲਿਆ, ਜਿਸ ਤੇ ਪਰਸਰਾਮ ਆਪਣੇ ਘਰ ਵਾਪਸ ਪਰਤ ਕੇ ਬਹੁਤ ਰੋਇਆ ਤੇ ਪਛਤਾਇਆ ਸੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਅਜੈ ਸੋ ਰੋਵੈ ਭੀਖਿਆ ਖਾਏ, ਐਸੀ ਦਰਗਾਹ ਮਿਲੇ ਸਜਾਏ। ਪਰ ਚਲਣ ਅਨੁਸਾਰ ਰਾਜਾ ਅਜੈ, ਜੋ ਸ੍ਰੀ ਰਾਮਚੰਦਰ ਜੀ ਦਾ ਦਾਦਾ ਸੀ, ਇੱਕ ਦਿਨ ਉਹ ਘੋੜਿਆਂ ਦੇ ਤਬੇਲੇ 'ਚ ਕੰਮਕਾਜ ਵੇਖ ਰਿਹਾ ਸੀ, ਤਾਂ ਉਸ ਵੇਲੇ ਕਿਸੇ ਸਾਧੂ ਨੇ ਆ ਕੇ ਖਾਣ ਲਈ ਭਿੱਖਿਆ ਮੰਗੀ। ਆਪਣੇ ਕੰਮਕਾਜ ਤੋਂ ਅੱਕੇ ਹੋਏ ਰਾਜੇ ਅਜੇ ਨੇ ਸਾਧੂ ਦੀ ਝੋਲੀ 'ਚ ਬੁੱਕ ਭਰ ਕੇ ਘੋੜੇ ਦੀ ਲਿੱਦ ਪਾ ਦਿੱਤੀ। ਸਾਧੂ ਵੀ ਪੂਰਾ ਭਾਂਡਾ ਸੀ। ਉਹਨੇ ਰਾਜਾ ਅਜੇ ਨੂੰ ਅਜਿਹੀ ਲਿੱਦ ਖੁਦ ਖਾਣ ਵਾਲਾ ਸਰਾਪ ਦੇ ਦਿੱਤਾ। ਸਮਾਂ ਪਾ ਕੇ ਰਾਜਾ ਅਜੇ ਨੂੰ ਰੋ ਰੋ ਕੇ ਘੋੜੇ ਦੀ ਲਿੱਦ ਖਾਣੀ ਪਈ ਤੇ ਪਛਤਾਉਣਾ ਪਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅਜੈ ਸੋ ਰੋਵੈ ਭੀਖਿਆ ਖਾਏ, ਐਸੀ ਦਰਗਾਹ ਮਿਲੇ ਸਜਾਏ। ਇੱਥੋਂ ਤੀਕ ਪੁੱਜ ਕੇ ਗੁਰੂ ਪਾਤਸ਼ਾਹ ਫਰਮਾਉਂਦੇ ਨੇ, ਇਹ ਤਾਂ ਪ੍ਰਭੂ ਦੇ ਦਰ ਦਾ ਨਿਯਮ ਤੇ ਵਿਧਾਨ ਹੈ, ਐਸੀ ਦਰਗਾਹ ਮਿਲੇ ਸਜਾਏ। ਜਿਸ ਮਨੁੱਖ ਦੀ ਜਿਹੋ ਜਿਹੀ ਕਰਨੀ ਹੁੰਦੀ ਹੈ, ਪਰਮਾਤਮਾ ਵੱਲੋਂ ਹੀ ਉਸ ਲਈ ਨਿਆਂ ਵੀ ਉਸ ਦੀ ਕਰਨੀ ਅਨੁਸਾਰ ਹੁੰਦਾ ਹੈ, ਉਹੋ ਜਿਹੀ ਉਸ ਨੂੰ ਸਜ਼ਾ ਮਿਲ ਜਾਂਦੀ ਹੈ। ਇਸ ਤਰ੍ਹਾਂ ਇਸ ਪ੍ਰਕਰਨ ਨੂੰ ਹੋਰ ਅੱਗੇ ਚਲਾਉਂਦੇ ਹੋਏ ਗੁਰਦੇਵ ਫਰਮਾਉਂਦੇ ਨੇ, ਰੋਵੇ ਰਾਮ ਨਿਕਾਲਾ ਪਿਆ, ਸੀਤਾ ਲਖਮਣ ਵਿਛੜ ਗਿਆ। ਜਦੋਂ ਸ੍ਰੀ ਰਾਮਚੰਦਰ ਜੀ ਨੂੰ ਦੇਸ਼ ਨਿਕਾਲਾ ਦਿੱਤਾ ਗਿਆ, ਉਹਨਾਂ ਨੂੰ ਰਾਜ ਵਿੱਚੋਂ ਬਨਵਾਸ ਲਈ ਭੇਜਿਆ ਗਿਆ। ਜਦੋਂ ਉਹਨਾਂ ਨੂੰ ਪਿਤਾ ਦੇ ਹੁਕਮ ਨਾਲ ਅਯੁੱਧਿਆ ਨੂੰ ਤਿਆਗ ਕੇ 14 ਸਾਲ ਦੇ ਬਨਵਾਸ ਲਈ ਜੰਗਲਾਂ 'ਚ ਜਾ ਕੇ ਸਮਾਂ ਬਤੀਤ ਕਰਨਾ ਪਿਆ, ਸਾਰੇ ਸੁੱਖਾਂ ਤੋਂ ਵਾਂਝਾ ਹੋ ਗਿਆ, ਉਸ ਵਕਤ ਸ੍ਰੀ ਰਾਮਚੰਦਰ ਵੀ ਧਾਹਾਂ ਮਾਰ ਮਾਰ ਕੇ ਰੋਇਆ। ਫਿਰ ਜਦੋਂ ਸੀਤਾ ਨੂੰ ਰਾਵਣ ਲੈ ਗਿਆ, ਉਸ ਵਕਤ ਵੀ ਸ੍ਰੀ ਰਾਮਚੰਦਰ ਬਹੁਤ ਰੋਇਆ। ਫਿਰ ਜਦੋਂ ਲక్ష్ਮਣ ਮੂਰਛਿਤ ਹੋ ਗਿਆ, ਜ਼ਖਮੀ ਹੋ ਕੇ ਮਰਨ ਕਿਨਾਰੇ ਪਿਆ ਸੀ, ਤਾਂ ਉਸ ਵਕਤ ਵੀ ਸ੍ਰੀ ਰਾਮਚੰਦਰ ਭੁੱਬਾਂ ਮਾਰ ਮਾਰ ਰੋਇਆ ਸੀ। ਭਾਵ ਉਸ ਦੌਰਾਨ ਇੱਕ ਸਮਾਂ ਉਹ ਵੀ ਆਇਆ ਜਦੋਂ ਉਹਨਾਂ ਦੀ ਪਤਨੀ ਸੀਤਾ ਤੇ ਭਾਈ ਲక్ష్ਮਣ ਵੀ ਉਹਨਾਂ ਕੋਲੋਂ ਵਿਛੜ ਗਏ। ਰਾਮਾਇਣ ਅਨੁਸਾਰ ਸ੍ਰੀ ਰਾਮਚੰਦਰ ਜੰਗਲਾਂ 'ਚ ਇਕੱਲੇ ਰਹਿ ਗਏ ਤੇ ਵਿਕਟ ਹਾਲਾਤਾਂ ਦੌਰਾਨ ਉਹ ਵੀ ਧਾਹਾਂ ਮਾਰ ਮਾਰ ਰੋਏ ਤੇ ਵਿਰਲਾਪ ਕਰਦੇ ਰਹੇ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਗੁਰੂ ਸਾਹਿਬ ਅੱਗੇ ਫਰਮਾਉਂਦੇ ਨੇ, ਰੋਵੈ ਦਹਿਸਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਵਾਏ। ਇਸੇ ਤਰ੍ਹਾਂ 10 ਸਿਰਾਂ ਵਾਲਾ ਰਾਵਣ, ਜਿਸ ਨੇ ਡੌਰੂ ਵਾਏ, ਭਾਵ ਜੋ ਸਾਧੂ ਦੇ ਭੇਸ 'ਚ ਡੌਰੂ ਵਜਾ ਕੇ ਰਾਮ ਤੇ ਲక్ష్ਮਣ ਦੀ ਗੈਰ ਹਾਜ਼ਰੀ 'ਚ ਸੀਤਾ ਨੂੰ ਚੁੱਕ ਕੇ ਲੈ ਗਿਆ ਸੀ, ਉਹ ਰਾਵਣ ਵੀ ਬੇਸ਼ੱਕ ਉਦੋਂ ਆਪਣੀ ਇਸ ਕਰਨੀ ਨੂੰ ਬਹੁਤ ਵੱਡੀ ਵੀਰਤਾ ਮੰਨਦਾ ਸੀ, ਬੜਾ ਖੁਸ਼ ਸੀ ਤੇ ਉਸ ਨੂੰ ਆਪਣੀ ਇਸ ਕਰਨੀ ਤੇ ਬਹੁਤ ਵੱਡਾ ਨਾਜ ਵੀ ਸੀ, ਮਾਣ ਵੀ ਸੀ। ਪਰ ਉਸੇ ਦਾ ਨਤੀਜਾ ਉਹ ਆਪਣੀ ਲੰਕਾ ਨੂੰ ਬਰਬਾਦ ਕਰਵਾ ਬੈਠਾ, ਆਪਣਾ ਚੰਗਾ ਭਲਾ ਬਣਿਆ ਬਣਾਇਆ ਲੰਕਾ ਦਾ ਰਾਜਪਾਟ ਗੁਆ ਬੈਠਾ। ਤਾਂ ਸਾਧ ਸੰਗਤ, ਉਹ ਵੀ ਬਹੁਤ ਪਰੇਸ਼ਾਨ ਹੋਇਆ ਸੀ ਤੇ ਆਪਣੀ ਇਸ ਕਰਨੀ ਲਈ ਉਸ ਨੇ ਵੀ ਬੜਾ ਪਸ਼ਚਾਤਾਪ ਕੀਤਾ ਤੇ ਉਸ ਨੂੰ ਵੀ ਰੋਣਾ ਪਿਆ ਸੀ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਰੋਵਹਿ ਪਾਂਡਵ ਭਏ ਮਜ਼ੂਰ, ਜਿਨ ਕੈ ਸੁਆਮੀ ਰਹਿਤ ਹਦੂਰ। ਪੰਜੇ ਪਾਂਡਵ ਭਾਈ, ਜਿਨ੍ਹਾਂ ਪਾਸ ਸ੍ਰੀ ਕ੍ਰਿਸ਼ਨ ਜੀ ਵੀ ਰਹਿੰਦੇ ਸਨ, ਭਾਵ ਕ੍ਰਿਸ਼ਨ ਜੀ ਦੇ ਬਹੁਤ ਨੇੜੇ ਸਨ ਉਹ। ਦੁਰਯੋਧਨ ਦੇ ਬਦਲੇ ਜਿਨ੍ਹਾਂ ਦਾ ਪੱਖ ਸ੍ਰੀ ਕ੍ਰਿਸ਼ਨ ਜੀ ਆਪ ਪੂਰਦੇ ਸਨ। ਜਦੋਂ ਉਹਨਾਂ ਨੂੰ ਰਾਜੇ ਵਿਰਾਟ ਦੇ ਅਧੀਨ ਮਜ਼ਦੂਰੀਆਂ ਕਰਨੀਆਂ ਪਈਆਂ ਤਾਂ ਉਹ ਵੀ ਬਹੁਤ ਰੋਏ ਤੇ ਪਛਤਾਏ। ਉਹਨਾਂ ਨੂੰ ਵੀ ਰੋ ਰੋ ਕੇ ਬਹੁਤ ਪਰੇਸ਼ਾਨੀਆਂ ਭਰਿਆ ਜੀਵਨ ਬਤੀਤ ਕਰਨਾ ਪਿਆ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਰੋਵੇ ਜਨਮੇਜਾ ਖੋਏ ਗਿਆ, ਏਕੀ ਕਾਰਨ ਪਾਪੀ ਭਇਆ। ਸਾਧ ਸੰਗਤ ਜੀ, ਮਹਾਨ ਕੋਸ਼ ਦੇ ਅਨੁਸਾਰ ਅਰਜਨ ਦਾ ਪੜਪੋਤਰਾ, ਰਾਜੇ ਪ੍ਰੀਸ਼ਤ ਦਾ ਪੁੱਤਰ ਰਾਜਾ ਜਨਮੇਜਾ। ਕਹਾਣੀ ਮੁਤਾਬਕ ਬਿਆਸ ਨੇ ਪ੍ਰੀਸ਼ਤ ਨਾਲ ਹੋਈ ਬੀਤੀ ਜਨਮੇਜੇ ਨੂੰ ਸੁਣਾਈ। ਜਨਮੇਜੇ ਨੇ ਕਿਹਾ, ਅਗਰ ਮੈਨੂੰ ਕੋਈ ਭਵਿੱਖ ਬਾਰੇ ਦੱਸ ਦੇਵੇ ਤਾਂ ਮੈਂ ਕਦੀ ਵੀ ਗਲਤੀ ਨਹੀਂ ਕਰਾਂਗਾ। ਇਸ ਤੇ ਬਿਆਸ ਨੇ ਭਵਿੱਖਤ ਵਾਕ ਸੁਣਾਏ ਉਸ ਨੂੰ। ਕਹਿੰਦਾ, ਤੇਰੇ ਨਗਰ ਵਿੱਚ ਵਪਾਰੀ ਆਉਣ ਤਾਂ ਉਹਨਾਂ ਕੋਲੋਂ ਘੋੜਾ ਨਾ ਖਰੀਦੀਂ, ਜੇ ਖਰੀਦ ਵੀ ਲਵੇਂ ਤੇ ਫਿਰ ਉਹਦੇ ਤੇ ਸਵਾਰੀ ਨਾ ਕਰੀਂ, ਜੇ ਤੂੰ ਸਵਾਰੀ ਕਰ ਲਵੇਂ ਤਾਂ ਫਿਰ ਪੱਛਮ ਵੱਲ ਨਾ ਜਾਈਂ, ਜੇ ਚਲਾ ਵੀ ਜਾਵੇਂ ਤਾਂ ਤੈਨੂੰ ਜੰਗਲ ਵਿੱਚ ਕੋਈ ਜਵਾਨ ਇਸਤਰੀ ਮਿਲੇ, ਉਹ ਲੱਖ ਕਹੇ, ਮਹਿਲਾਂ ਵਿੱਚ ਨਾ ਲਿਆਵੀਂ ਉਹਨੂੰ। ਜੇ ਲੈ ਵੀ ਆਵੇਂ ਤਾਂ ਉਸ ਨਾਲ ਫਿਰ ਵਿਆਹ ਨਾ ਕਰਾਵੀਂ। ਜੇ ਤੂੰ ਉਹਦੇ ਨਾਲ ਵਿਆਹ ਵੀ ਕਰਾ ਲਵੇਂ ਤਾਂ ਉਹਦਾ ਕਿਹਾ ਨਾ ਮੰਨੀਂ ਫਿਰ। ਸਾਧ ਸੰਗਤ ਜੀ, ਸਮਾਂ ਬੀਤਣ ਨਾਲ ਇੱਕ ਇੱਕ ਕਰਕੇ ਰਾਜੇ ਜਨਮੇਜੇ ਨੇ ਸਾਰੀਆਂ ਗਲਤੀਆਂ ਕੀਤੀਆਂ, ਭਵਿੱਖਤ ਬਚਨ ਸਾਰੇ ਭੁੱਲ ਗਿਆ। ਰਾਜੇ ਨੇ ਵਿਆਹ ਦੀ ਖੁਸ਼ੀ ਵਿੱਚ ਬ੍ਰਹਮ ਭੋਜ ਕੀਤਾ। ਰਾਣੀ ਖੁਦ ਬ੍ਰਾਹਮਣਾਂ ਨੂੰ ਖਾਣਾ ਪਰੋਸਣ ਲੱਗੀ। ਰਾਜੇ ਦੀ ਉਮਰ ਵਡੇਰੀ, ਰਾਣੀ ਜਵਾਨ। ਹਵਾ ਨਾਲ ਰਾਣੀ ਦਾ ਕੱਪੜਾ ਸਰੀਰ ਤੋਂ ਲਹਿ ਗਿਆ। ਬ੍ਰਾਹਮਣ ਹੱਸਣ ਲੱਗ ਪਏ। ਰਾਣੀ ਨੇ ਸ਼ਿਕਾਇਤ ਕੀਤੀ ਕਿ ਇਹ ਮੇਰੇ ਤੇ ਮੋਹਿਤ ਹੋ ਕੇ ਬਦਕਾਰੀਆਂ ਕਰ ਰਹੇ ਹਨ, ਇਹਨਾਂ ਨੂੰ ਮਾਰ ਦਿੱਤਾ ਜਾਵੇ। ਰਾਜੇ ਨੇ ਰਾਣੀ ਦੇ ਆਖੇ ਸਾਰੇ ਬ੍ਰਾਹਮਣਾਂ ਦੇ ਸਿਰ ਵੱਢ ਦਿੱਤੇ। ਜਨਮੇਜੇ ਨੂੰ ਬ੍ਰਹਮ ਹੱਤਿਆ ਕਾਰਨ ਕੋਹੜ ਹੋ ਗਿਆ। ਇਸ ਨੇ ਫਿਰ ਗੁਰੂ ਵਿਆਸ ਦੇ ਚਰਨਾਂ ਵਿੱਚ ਹਾਜ਼ਰ ਹੋ ਕੇ ਮਾਫੀ ਮੰਗੀ, ਕੋਹੜ ਦੀ ਨਿਵਰਤੀ ਲਈ ਬੇਨਤੀ ਕੀਤੀ। ਵਿਆਸ ਨੇ ਚੇਤਾਵਨੀ ਦਿੱਤੀ, ਕਹਿੰਦਾ ਮੈਂ ਜੋ ਬੋਲਾਂ ਸੱਤ ਬਚਨ ਆਖ ਕੇ ਸਵੀਕਾਰ ਕਰ ਲਈਂ, ਕਿੰਤੂ ਪਰੰਤੂ ਨਾ ਕਰੀਂ। ਇਸ ਮਗਰੋਂ ਕਈ ਦਿਨ ਲਾ ਕੇ ਵਿਆਸ ਨੇ ਸਾਰਾ ਮਹਾਭਾਰਤ ਸੁਣਾਇਆ। ਜਨਮੇਜਾ ਸੱਤ ਬਚਨ ਕਹਿੰਦਾ ਰਿਹਾ। ਜਦੋਂ ਵਿਆਸ ਨੇ ਦੱਸਿਆ ਕਿ ਭੀਮ ਨੇ ਹਾਥੀਆਂ ਨੂੰ ਪੂਛਾਂ ਤੋਂ ਫੜ ਫੜ ਕੇ ਅਸਮਾਨ ਵੱਲ ਉਤਾਂਹ ਸੁੱਟ ਦਿੱਤਾ, ਜੋ ਮੁੜ ਅਜੇ ਤੱਕ ਧਰਤੀ ਤੇ ਨਹੀਂ ਡਿੱਗੇ, ਜਨਮੇਜਾ ਡੋਲ ਗਿਆ। ਆਖਣ ਲੱਗਾ, ਮਹਾਰਾਜ ਇੰਨਾ ਝੂਠ ਨਾ ਬੋਲੋ, ਹਾਥੀ ਕਿਵੇਂ ਉੱਪਰ ਨੂੰ ਸੁੱਟੇ ਜਾ ਸਕਦੇ ਹਨ? ਵੇਦ ਵਿਆਸ ਨੇ ਆਪਣੀ ਸ਼ਕਤੀ ਨਾਲ ਹਵਾ ਬੰਦ ਕੀਤੀ, ਹਾਥੀਆਂ ਦੇ ਪਿੰਜਰ ਜ਼ਮੀਨ ਤੇ ਡਿੱਗਣ ਲੱਗ ਪਏ। ਪਿੰਜਰ ਵੇਖ ਕੇ ਜਨਮੇਜੇ ਨੇ ਕਿਹਾ, ਸੱਤ ਵਚਨ ਮਹਾਰਾਜ। ਵੇਦ ਵਿਆਸ ਨੇ ਦੱਸਿਆ ਕਿ ਤੇਰਾ ਸਾਰਾ ਕੋਹੜ ਹਟ ਗਿਆ ਏ, ਬਸ ਇੱਕ ਅੰਗੂਠੇ ਤੇ ਰਹਿ ਗਿਆ ਏ। ਜੇ ਤੂੰ ਕਿੰਤੂ ਪਰੰਤੂ ਨਾ ਕਰਦਾ ਤਾਂ ਇਹ ਵੀ ਹਟ ਜਾਣਾ ਸੀ। ਅੱਗੇ ਤੋਂ ਮਨੁੱਖਤਾ ਨੂੰ ਤੇਰੀ ਗਲਤੀ ਕਾਰਨ ਫੋੜੇ ਫਿੰਸੀਆਂ ਰਾਹੀਂ ਕੋਹੜ ਦਾ ਦੁੱਖ ਭੋਗਣਾ ਹੀ ਪਿਆ ਕਰੇਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਰਾਜਾ ਜਨਮੇਜਾ ਜਦੋਂ ਜੀਵਨ ਦੇ ਸੱਚ ਦੇ ਰਾਹ ਤੋਂ ਖੁੰਝ ਗਿਆ ਤੇ ਕੁਰਾਹੇ ਪੈ ਗਿਆ ਤਾਂ ਉਹਨੇ 18 ਬ੍ਰਾਹਮਣਾਂ ਨੂੰ ਮਾਰ ਦਿੱਤਾ। ਉਸਨੇ ਸਾਰੀ ਮਹਾਭਾਰਤ ਦਾ ਪਾਠ ਵੀ ਸੁਣਿਆ, ਤਾਂ ਵੀ ਉਸਨੇ ਸ਼ੰਕਾ ਕੀਤਾ ਤੇ ਆਪਣੀ ਇਸ ਇੱਕ ਗਲਤੀ ਕਾਰਨ ਉਸ ਦਾ ਕੋਹੜ ਨਾ ਹਟਿਆ ਤੇ ਉਹ ਜੀਵਨ ਭਰ ਪਾਪੀ ਰਹਿ ਕੇ ਰੋਂਦਾ ਤੇ ਪਛਤਾਉਂਦਾ ਰਿਹਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਰੋਵਹਿ ਸੇਖ ਮਸਾਇਕ ਪੀਰ, ਅੰਤ ਕਾਲ ਮਤ ਲਾਗੈ ਭੀੜ।
ਸ਼ੇਖ, ਮਸਾਇਕ ਤੇ ਪੀਰ ਆਦਿ ਵੀ ਮਨ ਕਰਕੇ ਡਰੇ ਤੇ ਰੋਂਦੇ ਰਹਿੰਦੇ ਹਨ ਕਿ ਉਹਨਾਂ ਨੂੰ ਵੀ ਅੰਤ ਸਮੇਂ ਮਤਾ ਕੋਈ ਭੀੜ ਨਾ ਪੈ ਜੇ, ਕੋਈ ਵਿਪਤਾ ਹੀ ਨਾ ਆ ਘੇਰੇ। ਰੋਵਹਿ ਰਾਜੇ ਕੰਨ ਪੜਾਏ, ਘਰ ਘਰ ਮੰਗੈ ਭਿਖਿਆ ਜਾਏ। ਭਰਥਰੀ ਤੇ ਗੋਪੀ ਚੰਦ ਆਦਿ ਰਾਜੇ ਵੀ ਆਪਣਾ ਘਰ ਪਰਿਵਾਰ ਤਿਆਗਣ ਤੋਂ ਬਾਅਦ ਜੋਗੀ ਬਣ ਕੇ ਦੁਖੀ ਹੁੰਦੇ ਹਨ ਤੇ ਮਨ ਕਰਕੇ ਰੋਂਦੇ ਹਨ, ਜਦੋਂ ਉਹਨਾਂ ਨੂੰ ਮੁੜ ਉਹਨਾਂ ਹੀ ਗ੍ਰਸਤੀਆਂ ਦੇ ਘਰਾਂ 'ਚ ਜਾ ਜਾ ਕੇ ਭਿੱਖਿਆ ਮੰਗਣੀ ਪੈਂਦੀ ਹੈ ਤੇ ਮੰਗ ਮੰਗ ਕੇ ਆਪਣਾ ਜੀਵਨ ਬਿਤਾਉਣਾ ਪੈਂਦਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਰੋਵਹਿ ਕਿਰਪਨ ਸੰਚੈ ਧਨ ਜਾਏ, ਪੰਡਤ ਰੋਵੈ ਗਿਆਨ ਗਵਾਏ। ਰੋਵਹਿ ਕਿਰਪਨ, ਕਿਰਪਨ ਤੋਂ ਭਾਵ ਹੈ ਸੂਮ, ਕੰਜੂਸ। ਸੂਮ ਕੰਜੂਸ ਧਨ ਇਕੱਠਾ ਕਰਦੇ ਹਨ, ਚੰਗੇ ਪਾਸੇ ਲਾ ਨਹੀਂ ਸਕਦੇ, ਪਰ ਜਦੋਂ ਉਹ ਧਨ ਉਹਨਾਂ ਪਾਸੋਂ ਚਲਾ ਜਾਂਦਾ ਹੈ, ਖੁੱਸ ਜਾਂਦਾ ਹੈ, ਫਿਰ ਉਹ ਵੀ ਰੋਂਦੇ ਹਨ। ਪੰਡਤ ਰੋਵੈ ਗਿਆਨ ਗਵਾਏ, ਗਿਆਨ ਦੀ ਥੁੜ ਕਾਰਨ ਕਿ ਅਸਾਂ ਅਜੇ ਹੋਰ ਵੱਡੇ ਵਿਦਵਾਨ ਬਣਨਾ ਹੈ ਤੇ ਹੋਰ ਗਿਆਨ ਹਾਸਲ ਕਰਨਾ ਹੈ। ਇਸੇ ਧੁਨ 'ਚ ਜੀਵਨ ਭਰ ਪੰਡਤ ਤੇ ਵੱਡੇ ਵਿਦਵਾਨ ਵੀ ਖੁਆਰ ਹੁੰਦੇ ਰਹਿੰਦੇ ਹਨ ਤੇ ਮਨ ਕਰਕੇ ਉਹ ਵੀ ਰੋਂਦੇ ਹਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਬਾਲੀ ਰੋਵੈ ਨਾਹੀ ਪਤਾਰ, Nanak Dukhiya Sabh Sansar. ਜਦੋਂ ਇਸਤਰੀ ਦੇ ਸਿਰ ਤੇ ਪਤੀ ਨਾ ਰਵੇ, ਮਾਲਕ ਨਾ ਰਵੇ, ਕਰਤੇ ਦੇ ਹੁਕਮ ਨਾਲ ਉਹ ਵਿਧਵਾ ਹੋ ਜੇ, ਫਿਰ ਉਹ ਵੀ ਰੋਂਦੀ ਹੈ। Nanak Dukhiya Sabh Sansar. ਹੇ ਨਾਨਕ, ਸਾਰਾ ਸੰਸਾਰ ਹੀ ਕਿਸੇ ਨਾ ਕਿਸੇ ਪੱਖੋਂ ਦੁਖੀ ਹੈ। ਭਾਵ ਸੰਸਾਰਕ ਦੁੱਖ ਹਰੇਕ ਨੂੰ ਚਿੰਬੜਿਆ ਹੈ। ਗੁਰੂ ਸਾਹਿਬ ਨੇ ਕਿੰਨੀਆਂ ਉਦਾਹਰਣਾਂ ਦਿੱਤੀਆਂ ਹਨ। ਕੌਣ ਨਹੀਂ ਰੋਇਆ? ਸਮੇਂ ਨੇ ਵੱਡਿਆਂ ਵੱਡਿਆਂ ਨੂੰ ਰਵਾ ਦਿੱਤਾ। ਕੌਣ ਸੁਖੀ ਹੈ ਇੱਥੇ? ਸਾਰਾ ਸੰਸਾਰ ਹੀ ਦੁਖੀ ਹੈ। Nanak Dukhiya Sabh Sansar. ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਸਾਹਿਬ ਇਸ ਸ਼ਲੋਕ ਦੇ ਅਖੀਰ ਵਿੱਚ ਫਰਮਾਉਂਦੇ ਹਨ, ਸਾਧ ਸੰਗਤ ਜੀ, ਮੰਨੇ ਨਾਉ ਸੋਈ ਜਿਣ ਜਾਏ, ਔਰੀ ਕਰਮ ਨਾ ਲੇਖੇ ਲਾਏ। ਮੰਨੇ ਨਾਉ ਸੋਈ ਜਿਣ ਜਾਏ, ਜਿਣ ਤੋਂ ਭਾਵ ਹੁੰਦਾ ਜਿੱਤ ਜਾਣਾ।
ਜੋ ਮਨੁੱਖ ਪ੍ਰਭੂ ਦੇ ਨਾਮ ਨੂੰ ਮੰਨਦਾ ਹੈ, ਭਾਵ ਜਿਸ ਦਾ ਮਨ ਪਰਮਾਤਮਾ ਦੇ ਨਾਮ ਵਿੱਚ ਪਤੀਜਦਾ ਹੈ, ਉਹ ਇੱਥੋਂ ਜ਼ਿੰਦਗੀ ਦੀ ਬਾਜੀ ਜਿੱਤ ਕੇ ਜਾਂਦਾ ਹੈ। ਨਾਮ ਤੋਂ ਬਿਨਾਂ ਕੋਈ ਹੋਰ ਕੰਮ ਜ਼ਿੰਦਗੀ ਦੀ ਬਾਜੀ ਜਿੱਤਣ ਲਈ ਸਫਲ ਨਹੀਂ ਹੁੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ। ਆਗਿਆ, ਬੁਲਾਓ ਫਤਿਹ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।